ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਘਟਨਾਵਾਂ ਸੁਣਾਉਣ ਜਾ ਰਿਹਾ। ਪਹਿਲੀ ਘਟਨਾ ਦੇ ਵਿੱਚ ਦੋ ਕਤਲ ਹੁੰਦੇ ਆ। ਇੱਕ ਜੀਜਾ ਆਪਣੀ ਸਾਲੀ ਅਤੇ ਆਪਣੇ ਸਾਲੇ ਦਾ ਕਤਲ ਕਰਦਾ ਹੈ, ਆਪਣੀ ਸੱਸ ਨੂੰ ਗੰਭੀਰ ਰੂਪ ਨਾਲ ਜ਼ਖਮੀ ਕਰ ਦਿੰਦਾ ਹੈ। ਜਦੋਂ ਫਿਰ ਇਹਨਾਂ ਕਤਲਾਂ ਪਿਛਲੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਕੋਈ ਐਦਾਂ ਕਿਵੇਂ ਕਰ ਸਕਦਾ ਹੈ। ਜੋ ਦੂਸਰੀ ਘਟਨਾ ਹੈ, ਦੂਸਰੀ ਘਟਨਾ ਦੇ ਵਿੱਚ ਇੱਕ ਕੁੜੀ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਜਾ ਕੇ Love Marriage ਕਰਵਾਉਂਦੀ ਹੈ ਤੇ ਉਸ ਤੋਂ ਬਾਅਦ ਉਸ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਤੇ ਉਹ ਇਹ ਸੋਚ ਰਹੀ ਸੀ ਕਿ ਮੈਂ ਜਿਸ ਨਾਲ Love Marriage ਕਰਵਾਈ ਹੈ, ਜਿਸ ਨਾਲ ਪਿਆਰ ਕੀਤਾ, ਉਸ ਨੇ ਹੀ ਮੇਰੀ ਜ਼ਿੰਦਗੀ ਨੂੰ ਨਰਕ ਕਿਉਂ ਬਣਾ ਦਿੱਤਾ। ਕੀ ਨੇ ਇਹ ਘਟਨਾਵਾਂ, ਇਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਗੁਜਰਾਤ ਦਾ ਸੂਰਤ, ਇਸ ਦੇ ਅਧੀਨ ਪੈਂਦਾ ਥਾਣਾ ਉਧਨਾ। ਗੱਲ ਹੈ 8 ਅਕਤੂਬਰ 2025 ਦੀ। ਪੁਲਿਸ ਨੂੰ ਕਾਲ ਆਉਂਦੀ ਹੈ ਕਿ ਕਿਸੇ ਨੇ ਇੱਕ ਕੁੜੀ ਅਤੇ ਮੁੰਡੇ ਦਾ ਕਤਲ ਕਰ ਦਿੱਤਾ ਤੇ ਇੱਕ ਬਜ਼ੁਰਗ ਔਰਤ ਨੂੰ ਜ਼ਖਮੀ ਕਰ ਦਿੱਤਾ। ਹੁਣ ਪੁਲਿਸ ਮੌਕੇ ਤੇ ਪਹੁੰਚਦੀ ਹੈ, ਉਸ ਘਰ ਦੇ ਵਿੱਚ ਪਹੁੰਚਦੀ। ਜੋ ਬਜ਼ੁਰਗ ਔਰਤ ਹੁੰਦੀ ਹੈ ਉਸ ਨੂੰ ਚੱਕ ਕੇ ਹਸਪਤਾਲ ਦਾਖਲ ਕਰਵਾਉਂਦੀ ਹੈ। ਮੁੰਡਾ ਅਤੇ ਕੁੜੀ ਜਿਨ੍ਹਾਂ ਦੇ ਕਤਲ ਹੋਏ ਸੀ, ਉਹਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਦੀ ਹੈ ਤੇ ਤਫਤੀਸ਼ ਕਰਦੀ ਹੈ ਕਿ ਇਹਨਾਂ ਦਾ ਕਤਲ ਕਿਸ ਨੇ ਕੀਤਾ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹਨਾਂ ਦਾ ਕਤਲ ਕਿਸੇ ਹੋਰ ਨੇ ਨਹੀਂ ਕੀਤਾ, ਸਗੋਂ ਇਹਨਾਂ ਦਾ ਕਤਲ ਇਹਨਾਂ ਦੇ ਜੀਜੇ ਸੰਦੀਪ, ਜੋ ਕਿ 32 ਸਾਲਾ, ਉਸ ਨੇ ਕੀਤਾ। ਸਾਲੀ ਦਾ ਨਾਮ ਮਮਤਾ ਸੀ ਅਤੇ ਸਾਲੇ ਦਾ ਨਾਮ ਅਸ਼ੋਕ ਸੀ। ਹੁਣ ਪੁਲਿਸ ਸੰਦੀਪ ਦੀ ਤਲਾਸ਼ ਕਰਦੀ ਹੈ। ਇਹ ਗੱਲ ਹੁੰਦੀ ਹੈ ਰਾਤ ਤਕਰੀਬਨ 9, 9:30 ਵਜੇ ਦੀ। ਤਾਂ ਉਸ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਹੈ, ਪੁਲਿਸ ਸੰਦੀਪ ਦੀ ਤਲਾਸ਼ ਕਰਦੀ ਹੈ ਤਾਂ ਤਕਰੀਬਨ 1:30 ਵਜੇ ਸੰਦੀਪ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ। ਤੇ ਇਹਨਾਂ ਕਤਲਾਂ ਪਿੱਛੇ ਜੋ ਕਹਾਣੀ ਸੀ, ਉਹ ਜਦੋਂ ਨਿਕਲ ਕੇ ਆਉਂਦੀ ਹੈ ਤਾਂ ਸਭ ਹੈਰਾਨ ਹੋ ਜਾਂਦੇ ਆ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਸੰਦੀਪ ਦਾ ਵਿਆਹ ਹੁੰਦਾਗਾ ਪ੍ਰਯਾਗਰਾਜ ਦੀ ਰਹਿਣ ਵਾਲੀ ਇੱਕ ਕੁੜੀ ਦੇ ਨਾਲ। 2021 ਦੇ ਵਿੱਚ ਜੋ ਸੰਦੀਪ ਹੁੰਦਾ, ਇਸ ਦੀ ਸਾਲੀ ਮਮਤਾ ਸੂਰਤ ਦੇ ਵਿੱਚ ਇਹਨਾਂ ਕੋਲ ਰਹਿਣ ਆ ਜਾਂਦੀ। ਮਮਤਾ ਅਤੇ ਸੰਦੀਪ ਦੋਨੋਂ ਇੱਕ ਹੀ ਕੰਪਨੀ ਦੇ ਵਿੱਚ ਕੰਮ ਕਰਦੇ ਸੀ। ਇਹਨਾਂ ਦਾ ਆਉਣਾ ਜਾਣਾ ਇਕੱਠਿਆਂ ਦਾ ਹੁੰਦਾ ਸੀ, ਜਾਣੀ ਇਹਨਾਂ ਦਾ ਜ਼ਿਆਦਾ ਸਮਾਂ ਇੱਕ ਦੂਜੇ ਦੇ ਨਾਲ ਹੀ ਲੰਘਦਾ ਸੀ। ਤਾਂ ਇਹਨਾਂ ਦੀ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ। ਇਹ ਗੱਲ ਚੱਲਦੀ ਰਹਿੰਦੀ ਹੈ, ਪਹਿਲਾਂ ਕਿਸੇ ਨੂੰ ਪਤਾ ਨਹੀਂ ਲੱਗਦਾ, ਪਰ ਇਸ ਗੱਲ ਦਾ ਥੋੜੇ ਸਮੇਂ ਬਾਅਦ ਪਤਾ ਲੱਗ ਜਾਂਦਾ ਹੈ। ਤਾਂ ਜੋ ਸੰਦੀਪ ਦੀ ਘਰਵਾਲੀ ਹੁੰਦੀ ਹੈ, ਉਹ ਸੰਦੀਪ ਦੇ ਨਾਲ ਲੜਦੀ ਹੈ ਕਿ ਤੂੰ ਇਹ ਕੀ ਕਰ ਰਿਹਾ, ਤੇ ਉਹ ਆਪਣੀ ਭੈਣ ਮਮਤਾ ਦੇ ਨਾਲ ਵੀ ਲੜਦੀ ਹੈ ਕਿ ਤੂੰ ਮੇਰਾ ਘਰ ਬਰਬਾਦ ਕਰ ਰਹੀ ਹੈ। ਇਸ ਤੋਂ ਬਾਅਦ ਜੋ ਮਮਤਾ ਹੁੰਦੀ ਹੈ, ਉਸ ਨੂੰ ਵਾਪਸ ਪ੍ਰਯਾਗਰਾਜ ਭੇਜ ਦਿੱਤਾ ਜਾਂਦਾ ਹੈ।
ਪਰ ਸੰਦੀਪ ਦੇ ਮਨ ਦੇ ਵਿੱਚ ਮਮਤਾ ਲਈ ਉਦਾਂ ਹੀ ਪਿਆਰ ਸੀ। ਜੋ ਮਮਤਾ ਸੀ, ਉਸ ਨੇ ਸੋਚਿਆ ਕਿ ਮੇਰੀ ਭੈਣ ਦਾ ਘਰ ਬਰਬਾਦ ਹੋ ਜਾਵੇਗਾ, ਕਿਉਂਕਿ ਜੋ ਸੰਦੀਪ ਸੀ ਉਹ ਆਪਣੀ ਘਰਵਾਲੀ ਦੀ ਕੁੱਟਮਾਰ ਕਰਨ ਲੱਗ ਗਿਆ ਸੀ, ਕਿਉਂਕਿ ਉਹ ਉਸ ਨੂੰ ਪਸੰਦ ਨਹੀਂ ਕਰਦਾ ਸੀ। ਉਸ ਨੂੰ ਲੱਗਦਾ ਸੀ ਕਿ ਮੈਂ ਤਾਂ ਆਪਣੀ ਸਾਲੀ ਦੇ ਨਾਲ ਹੀ ਰਹਿਣਾ, ਮਮਤਾ ਦੇ ਨਾਲ ਹੀ ਰਹਿਣਾ। ਇਸ ਗੱਲਾਂ ਕਾਰਨ ਮਮਤਾ ਦੀਆਂ ਜੋ ਦੂਰੀਆਂ ਸੀ ਉਹ ਸੰਦੀਪ ਨਾਲੋਂ ਪੈ ਗਈਆਂ ਸੀ, ਯਾਨੀ ਮਮਤਾ ਹੁਣ ਪਿੱਛੇ ਹਟ ਚੁੱਕੀ। ਗੱਲ ਹੈ 4 ਅਕਤੂਬਰ 2025 ਦੀ। ਮਮਤਾ, ਉਸ ਦਾ ਭਰਾ ਅਸ਼ੋਕ ਅਤੇ ਉਸ ਦੀ ਮਾਂ ਸਕੁੰਤਲਾ ਇਹ ਆਉਂਦੇ ਨੇ ਸੂਰਤ ਦੇ ਵਿੱਚ, ਕਿਉਂਕਿ ਇਹਨਾਂ ਨੇ ਸ਼ਾਪਿੰਗ ਕਰਨੀ ਸੀ, ਮਮਤਾ ਦੇ ਭਰਾ ਦਾ ਵਿਆਹ ਸੀ। ਇਹ ਸ਼ਾਪਿੰਗ ਕਰਦੇ ਨੇ, 3-4 ਦਿਨ ਇੱਥੇ ਸ਼ਾਪਿੰਗ ਕਰਦੇ ਨੇ। 8 ਅਕਤੂਬਰ 2025 ਆ ਜਾਂਦਾ। 8 ਅਕਤੂਬਰ 2025 ਨੂੰ ਹੁਣ ਜਦੋਂ ਇਹ ਸ਼ਾਪਿੰਗ ਕਰਕੇ ਘਰ ਆਉਂਦੇ ਨੇ ਤਾਂ ਉਸ ਤੋਂ ਬਾਅਦ ਇਹ ਸਭ ਇਕੱਠੇ ਬੈਠੇ ਹੁੰਦੇ ਨੇ। ਹੁਣ ਜੋ ਸੰਦੀਪ ਸੀ ਉਸ ਦਾ ਇੱਕ ਮੁੰਡਾ ਸੀ 6 ਸਾਲਾ ਤੇ ਇਸ ਦੀ ਘਰਵਾਲੀ ਦੇ ਕੋਲ ਦੋ ਜੁੜਵਾ ਬੱਚਿਆਂ ਦਾ ਜਨਮ ਹੋਇਆ ਸੀ ਲਗਭਗ 1-1.5 ਮਹੀਨਾ ਪਹਿਲਾਂ। ਹੁਣ ਇਹ ਸਾਰੇ ਬੈਠੇ ਸੀ, ਸੰਦੀਪ, ਸੰਦੀਪ ਦੀ ਘਰਵਾਲੀ, ਮਮਤਾ, ਮਮਤਾ ਦਾ ਭਰਾ ਅਸ਼ੋਕ ਅਤੇ ਉਸ ਦੀ ਮਾਂ ਸਕੁੰਤਲਾ, ਇਹ ਸਾਰੇ ਬੈਠੇ ਸੀ। ਪਰ ਸੰਦੀਪ ਦੇ ਮਨ ਦੇ ਵਿੱਚ ਤਾਂ ਮਮਤਾ ਲਈ ਅੱਜ ਵੀ ਓਨਾ ਹੀ ਪਿਆਰ ਸੀ। ਉਹ ਚਾਹੁੰਦਾ ਸੀ ਕਿ ਮੈਂ ਮਮਤਾ ਦੇ ਨਾਲ ਵਿਆਹ ਕਰਵਾਉਣਾ। ਇੱਥੇ ਬੈਠੇ ਬੈਠੇ ਸੰਦੀਪ ਕਹਿੰਦਾ ਕਿ ਮੈਂ ਤਾਂ ਮਮਤਾ ਦੇ ਨਾਲ ਵਿਆਹ ਕਰਵਾਉਣਾ ਤੇ ਆਪਣੀ ਘਰਵਾਲੀ ਨੂੰ ਤਲਾਕ ਦੇਣਾ। ਪਰ ਜਦੋਂ ਇਹ ਗੱਲ ਮਮਤਾ ਸੁਣਦੀ ਹੈ ਤਾਂ ਮਮਤਾ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ, ਤੂੰ ਤਾਂ ਮੇਰੀ ਭੈਣ ਦੀ ਵੀ ਜ਼ਿੰਦਗੀ ਬਰਬਾਦ ਕਰ ਦਿੱਤੀ, ਤੂੰ ਤਾਂ ਇਸ ਦੀ ਵੀ ਕੁੱਟਮਾਰ ਕਰਦਾ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਜਦੋਂ ਇਹ ਗੱਲ ਸੰਦੀਪ ਮਮਤਾ ਦੇ ਮੂੰਹੋਂ ਸੁਣਦਾ ਤਾਂ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਹੈ ਤੇ ਉਹ ਚਾਕੂ ਚੱਕਦਾ ਹੈ। ਚਾਕੂ ਚੱਕ ਕੇ ਪਹਿਲਾਂ ਮਮਤਾ ਦੇ ਉੱਤੇ ਵਾਰ ਕਰਦਾ ਹੈ, ਉਸ ਤੋਂ ਬਾਅਦ ਆਪਣੇ ਸਾਲੇ ਅਸ਼ੋਕ ਉੱਤੇ ਵਾਰ ਕਰਦਾ ਹੈ ਤੇ ਫਿਰ ਉਸ ਤੋਂ ਬਾਅਦ ਆਪਣੀ ਸੱਸ ਸਕੁੰਤਲਾ ਦੇ ਉੱਤੇ ਵਾਰ ਕਰਦਾ ਹੈ। ਇਹ ਮਮਤਾ ਅਤੇ ਸਾਲੇ ਅਸ਼ੋਕ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਸਕੁੰਤਲਾ ਜ਼ਖਮੀ ਹੋ ਜਾਂਦੀ ਹੈ। ਸਕੁੰਤਲਾ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਜੋ ਸਾਲੀ ਮਮਤਾ ਸੀ ਅਤੇ ਸਾਲਾ ਅਸ਼ੋਕ ਸੀ ਸੰਦੀਪ ਦਾ, ਉਹਨਾਂ ਦੀ ਮੌਤ ਹੋ ਗਈ। ਇਸ ਤੋਂ ਬਾਅਦ ਪੁਲਿਸ ਨੇ ਜੋ ਸੰਦੀਪ ਹੁੰਦਾ ਇਸ ਨੂੰ ਗ੍ਰਿਫਤਾਰ ਕਰ ਲਿੱਤਾ। ਗ੍ਰਿਫਤਾਰ ਕਰਨ ਤੋਂ ਬਾਅਦ ਇਸ ਉੱਪਰ ਕੇਸ ਦਰਜ ਹੁੰਦਾ ਤੇ ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਦੇ ਵਿੱਚ ਜਦੋਂ ਇਹ ਕੇਸ ਅਦਾਲਤ ਦੇ ਵਿੱਚ ਚੱਲੇਗਾ ਤਾਂ ਜੋ ਸੰਦੀਪ ਆ ਉਸ ਨੂੰ ਅਦਾਲਤ ਵੱਲੋਂ ਕੀ ਸਜ਼ਾ ਸੁਣਾਈ ਜਾਂਦੀ। ਸੰਦੀਪ ਦੀ ਇੱਕ ਹੋਰ ਸਾਲੀ ਹੈ, ਉਸ ਦਾ ਕਹਿਣਾ ਕਿ ਇਸ ਨੂੰ ਬਾਹਰ ਨਾ ਕੱਢਿਆ ਜਾਵੇ, ਕਿਉਂਕਿ ਇਹ ਸਾਨੂੰ ਅਜੇ ਵੀ ਧਮਕੀਆਂ ਦਿੰਦਾ ਹੈਗਾ ਕਿ ਮੈਂ ਤੁਹਾਨੂੰ ਜਿਉਂਦਾ ਨਹੀਂ ਛੱਡਾਂਗਾ। ਕਿਉਂਕਿ ਜੋ ਸੰਦੀਪ ਸੀ ਉਸ ਦੀਆਂ ਤਿੰਨ ਸਾਲੀਆਂ ਸਨ। ਜੋ ਉਸ ਦੀ ਵਿਚਾਲੜਲੀ ਸਾਲੀ ਸੀ ਉਹ ਸੰਦੀਪ ਦੇ ਭਰਾ ਨੂੰ ਹੀ ਵਿਆਹੀ ਹੋਈ ਸੀ ਤੇ ਸਾਰਾ ਜੋ ਪਰਿਵਾਰ ਹੈ ਉਹ ਸਹਿਮ ਦੇ ਮਾਹੌਲ 'ਚ ਹੈ। ਉਹਨਾਂ ਦਾ ਕਹਿਣਾ ਹੈ ਕਿ ਸੰਦੀਪ ਨੂੰ ਫਾਂਸੀ ਦੇ ਦਿੱਤੀ ਜਾਵੇ, ਨਹੀਂ ਤਾਂ ਜੇ ਇਹ ਬਾਹਰ ਆ ਗਿਆ ਤਾਂ ਸਾਨੂੰ ਵੀ ਜਿਉਂਦਾ ਨਹੀਂ ਛੱਡੇਗਾ। ਅੱਜ ਦੀ ਜੋ ਦੂਸਰੀ ਘਟਨਾ ਗੀ ਪੰਜਾਬ ਦੇ ਜ਼ਿਲ੍ਹਾ ਮੋਗਾ ਦੀ।
ਇੱਥੋਂ ਦੀ ਰਹਿਣ ਵਾਲੀ ਮਨਪ੍ਰੀਤ ਕੌਰ, ਜੋ ਕਿ ਆਪਣੇ ਪਰਿਵਾਰ ਦੇ ਖਿਲਾਫ ਜਾ ਕੇ ਗੌਰਵ ਨਾਂ ਦੇ ਮੁੰਡੇ ਦੇ ਨਾਲ ਪਿਆਰ ਕਰ ਬੈਠਦੀ ਹੈ ਅਤੇ ਉਸ ਦੇ ਨਾਲ Love Marriage ਕਰਵਾ ਲੈਂਦੀ ਹੈ। ਗੱਲ ਹੈ 2021 ਦੀ। ਇੱਕ ਸਾਲ ਸਭ ਕੁਝ ਵਧੀਆ ਚੱਲਦਾ ਹੈ, ਪਰ ਜੋ ਗੌਰਵ ਸੀ ਉਹ ਨਸ਼ੇ ਦਾ ਆਦੀ ਸੀ। ਇਸ ਗੱਲ ਦਾ ਪਤਾ ਮਨਪ੍ਰੀਤ ਨੂੰ ਨਹੀਂ ਸੀ। ਤੇ ਹੁਣ ਜਦੋਂ ਫਿਰ ਇੱਕ ਸਾਲ ਬੀਤ ਜਾਂਦਾ ਹੈ, ਪਹਿਲਾਂ ਤਾਂ ਸਭ ਕੁਝ ਠੀਕ ਹੁੰਦਾ, ਪਰ ਮਨਪ੍ਰੀਤ ਦੇ ਨਾਲ ਹੁਣ ਜੋ ਗੌਰਵ ਦੇ ਪਰਿਵਾਰ ਵਾਲੇ ਸੀ ਉਹ ਸਹੀ ਸਲੂਕ ਨਹੀਂ ਕਰਦੇ ਸੀ ਤੇ ਗੌਰਵ ਵੀ ਜੋ ਸੀ ਉਹ ਨਸ਼ੇ ਦਾ ਆਦੀ ਸੀ, ਹੁਣ ਜ਼ਿਆਦਾ ਨਸ਼ਾ ਕਰਨ ਲੱਗ ਗਿਆ ਸੀ। ਇਸ ਗੱਲ ਦਾ ਪਤਾ ਮਨਪ੍ਰੀਤ ਨੂੰ ਵੀ ਲੱਗਦਾ ਗਾ। ਤਾਂ ਇੱਕ ਦਿਨ ਜੋ ਮਨਪ੍ਰੀਤ ਦੇ ਸਹੁਰੇ ਹੁੰਦੇ ਨੇ, ਉਹ ਮਨਪ੍ਰੀਤ ਅਤੇ ਗੌਰਵ ਨੂੰ ਘਰੋਂ ਕੱਢ ਦਿੰਦੇ ਨੇ ਕਿ ਤੁਸੀਂ ਸਾਡੇ ਘਰੋਂ ਨਿਕਲ ਜਾਓ। ਮਨਪ੍ਰੀਤ ਦੇ ਕੋਲ ਇੱਕ ਕੁੜੀ ਵੀ ਹੁੰਦੀ ਹੈ, ਪਰ ਉਹ ਕੁੜੀ ਸਹੁਰਿਆਂ ਦੇ ਕੋਲ ਹੀ ਹੁੰਦੀ ਹੈ। ਇਹਨਾਂ ਨੂੰ ਘਰੋਂ ਕੱਢ ਦਿੱਤਾ ਜਾਂਦਾ। ਤਾਂ ਹੁਣ ਮਨਪ੍ਰੀਤ ਦੇ ਦੱਸਣ ਅਨੁਸਾਰ ਕਿ ਜਦੋਂ ਮਨਪ੍ਰੀਤ ਗੌਰਵ ਨੂੰ ਕਹਿੰਦੀ ਹੈ ਕਿ ਆਪਾਂ ਕਿੱਥੇ ਜਾਵਾਂਗੇ, ਤਾਂ ਗੌਰਵ ਨੇ ਉਸ ਨੂੰ ਕਿਹਾ ਕਿ ਆਪਾਂ ਹੋਟਲਾਂ ਦੇ ਵਿੱਚ ਜਾਇਆ ਕਰਾਂਗੇ, ਕਿਉਂਕਿ ਮਨਪ੍ਰੀਤ ਦੇ ਦੱਸਣ ਅਨੁਸਾਰ ਗੌਰਵ ਨੇ ਮਨਪ੍ਰੀਤ ਨੂੰ ਵੀ ਨਸ਼ੇ ਦਾ ਆਦੀ ਬਣਾ ਦਿੱਤਾ ਸੀ ਤੇ ਹੁਣ ਇਹ ਇਸ ਨੂੰ ਹੋਟਲਾਂ ਦੇ ਵਿੱਚ ਭੇਜਦਾ। ਇੱਕ ਕਾਲਗਰ ਦਾ ਕੰਮ ਜੋ ਗੌਰਵ ਸੀ ਉਹ ਇਸ ਤੋਂ ਲੈਣ ਲੱਗ ਗਿਆ ਸੀ ਤੇ ਜੋ ਪੈਸੇ ਮਿਲਦੇ ਉਹ ਗੌਰਵ ਖੁਦ ਰੱਖ ਲੈਂਦਾ ਅਤੇ ਉਸ ਨਾਲ ਨਸ਼ਾ ਕਰਦਾ ਸੀ। ਐਦਾਂ ਹੀ ਚੱਲਦਾ ਰਹਿੰਦਾ, ਪਰ ਇੱਕ ਦਿਨ ਮਨਪ੍ਰੀਤ ਦੇ ਸਬਰ ਦਾ ਬੰਨ੍ਹ ਟੁੱਟ ਜਾਂਦਾ ਹੈ, ਕਿਉਂਕਿ ਮਨਪ੍ਰੀਤ ਦੇ ਜੋ ਮਾਤਾ-ਪਿਤਾ ਸੀ ਉਹ ਇਸ ਸ਼ਾਦੀ ਦੇ ਖਿਲਾਫ ਸੀ, ਇਸ ਮੈਰਿਜ ਦੇ ਖਿਲਾਫ ਸੀ। ਤਾਂ ਹੁਣ ਮਨਪ੍ਰੀਤ ਨੇ ਸੋਚਿਆ ਕਿ ਮੈਂ ਆਪਣੇ ਮਾਤਾ-ਪਿਤਾ ਕੋਲ ਜਾਵਾਂਗੀ, ਉਹਨਾਂ ਤੋਂ ਮਾਫੀ ਮੰਗਾਂਗੀ ਅਤੇ ਗੌਰਵ ਦੇ ਉੱਤੇ ਬਣਦੀ ਕਾਰਵਾਈ ਕਰਵਾਵਾਂਗੀ। ਜੋ ਮਨਪ੍ਰੀਤ ਹੁੰਦੀ ਹੈ, ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਇਸ ਦੇ ਪੁਲਿਸ ਵੱਲੋਂ ਬਿਆਨ ਲਿੱਤੇ ਜਾਂਦੇ ਆ। ਤਾਂ ਇਹ ਸਾਰੀ ਕਹਾਣੀ ਪੁਲਿਸ ਨੂੰ ਦੱਸਦੀ ਹੈ ਕਿ ਕਿੱਦਾਂ ਕਿੱਦਾਂ ਉਸ ਦੀ ਜ਼ਿੰਦਗੀ ਬਰਬਾਦ ਹੋ ਗਈ, ਜਿਸ ਨੂੰ ਉਸ ਨੇ ਬੜਾ ਪਿਆਰ ਕੀਤਾ ਸੀ, ਉਹ ਬੰਦੇ ਨੇ ਉਸ ਨੂੰ ਧੋਖਾ ਦਿੱਤਾ ਅਤੇ ਉਸ ਦਾ ਸਰੀਰਕ ਸ਼ੋਸ਼ਣ ਕਰਵਾਇਆ, ਉਸ ਤੋਂ ਧੰਦਾ ਕਰਵਾਇਆ। ਤੇ ਪੁਲਿਸ ਨੇ ਹੁਣ ਮਨਪ੍ਰੀਤ ਦੇ ਬਿਆਨਾਂ ਦੇ ਉੱਤੇ ਗੌਰਵ ਨੂੰ ਗ੍ਰਿਫਤਾਰ ਕਰ ਲਿਆ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ। ਸੋ ਇਹ ਘਟਨਾਵਾਂ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਜੀਜੇ ਨੇ ਆਪਣੀ ਸਾਲੀ ਨਾਲ ਧੱਕੇ ਨਾਲ ਵਿਆਹ ਕਰਵਾਉਣ ਦੇ ਮਾਰੇ ਨੇ ਦੋ ਕਤਲ ਕਰ ਦਿੱਤੇ, ਆਪਣੀ ਸਾਲੀ ਦਾ ਅਤੇ ਆਪਣੇ ਸਾਲੇ ਦਾ। ਤੇ ਦੂਸਰੇ ਕੇਸ ਦੇ ਵਿੱਚ ਇੱਕ ਕੁੜੀ ਨੇ ਫੈਸਲਾ ਕੀਤਾ ਕਿ ਮੈਂ ਜਿਸ ਨਾਲ ਪਿਆਰ ਕਰਦੀ ਹਾਂ ਉਸ ਨਾਲ ਹੀ ਵਿਆਹ ਕਰਵਾਵਾਂਗੀ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਜੋ ਉਸ ਦਾ ਪਤੀ ਹੈ, ਜਿਸ ਨਾਲ ਉਹ ਵਿਆਹ ਕਰਵਾਉਣਾ ਚਾਹੁੰਦੀ ਹੈ, ਉਹ ਇੱਕ ਨਸ਼ੇੜੀ ਹੈ। ਜਦੋਂ ਥੋੜ੍ਹੇ ਸਮੇਂ ਬਾਅਦ ਉਸ ਨੂੰ ਪਤਾ ਲੱਗਦਾ ਕਿ ਉਹ ਨਸ਼ੇੜੀ ਹੈ, ਤਾਂ ਉਹ ਜੋ ਬੰਦਾ ਸੀ ਉਹ ਉਸ ਕੁੜੀ ਦੀ ਜ਼ਿੰਦਗੀ ਵੀ ਬਰਬਾਦ ਕਰ ਦਿੰਦਾ, ਉਸ ਨੂੰ ਵੀ ਨਸ਼ੇ ਤੇ ਲਗਾ ਦਿੰਦਾ ਤੇ ਉਸ ਨੂੰ ਧੰਦੇ ਦੇ ਵਿੱਚ ਧੱਕ ਦਿੰਦਾ ਹੈ ਤੇ ਉਸ ਦੀ ਕਮਾਈ ਖਾਣ ਲੱਗਦਾ। ਇਹ ਘਟਨਾਵਾਂ ਉੱਤੇ ਤੁਹਾਡੇ ਕੀ ਵਿਚਾਰ ਨੇ? ਤੁਸੀਂ ਕੀ ਸੋਚਦੇ ਹੋ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।